ਐਵੇਂ ਤਾਂ ਕਦੀ ਬਾਦਲਾਂ ਨੇ ਵੀ ਕੀਤਾ ਸੀਗਾ, ਐਵੇਂ ਤਾਂ ਕਦੀ ਪਿਛਲੀ ਕਾਂਗਰਸ ਦੀ ਸਰਕਾਰ, ਜਿਹਨੂੰ ਤੁਸੀਂ ਰੋਜ਼ ਭੰਡਦੇ ਆ ਕਿ ਮਗਰਲੇ ਸੱਤਰ ਸਾਲ ਮੇਂ ਕੁਛ ਨਹੀਂ ਹੁਆ, ਤੇ ਸੱਤਰ ਸਾਲ 'ਚ ਇਹੋ ਜਿਹੀਆਂ ਕੋਝੀਆਂ ਹਰਕਤਾਂ ਵੀ ਕਿਸੇ ਸਰਕਾਰ ਨੇ ਨਹੀਂ ਕੀਤੀਆਂ ਕਿ ਸਰਕਾਰੀ ਪੈਸੇ ਦਾ ਇਸਤੇਮਾਲ ਆਪਣੀ ਪਾਰਟੀ ਦੀ ਪੋਲਿਟਿਕਸ ਨੂੰ ਵਧਾਉਣ ਵਾਸਤੇ। ਤੁਸੀਂ ਪਾਰਟੀ ਦੀਆਂ ਰੈਲੀਆਂ ਵੀ ਕਰਦੇ ਹੋ, ਜਿੰਨਾ ਤੁਸੀਂ ਮਾਘੀ ਤੇ ਖਰਚਾ ਕੀਤਾ ਉਹ ਵੀ ਸਾਰਾ ਸਰਕਾਰ ਦੇ ਸਿਰ ਮੜਿਆ। ਸੋਲਾਂ ਸੌ ਸਰਕਾਰੀ ਬੱਸ ਤੁਸੀਂ ਵਰਤੀ ਉੱਥੇ। ਜਿੰਨਾ ਪੰਜਾਬ ਦੇ ਵਿੱਚ ਤੁਸੀਂ ਪਿੱਛੇ ਪੋਲੀਟੀਕਲ ਪ੍ਰੋਗਰਾਮਸ ਕੀਤੇ ਨੇ, ਉਹ ਸਾਰਾ ਤੁਸੀਂ ਸਰਕਾਰੀ ਖਰਚੇ ਤੇ ਕਰ ਰਹੇ ਹੋ। ਸਾਡੀਆਂ ਸਰਕਾਰੀ ਕੋਠੀਆਂ 'ਚ ਗੈਰ ਪੰਜਾਬੀ ਦਿੱਲੀਓਂ ਆਣ ਕੇ ਬਿਠਾਏ ਹੋਏ ਤੁਸੀਂ, ਸਾਡੇ ਸਾਰੇ ਤੁਸੀਂ ਅਹੁਦਿਆਂ ਤੇ ਕਬਜ਼ਾ ਕੀਤਾ ਹੋਇਆ। ਕੀ ਇਹਦੇ ਨਾਲ ਕਾਫੀ ਸੰਤੁਸ਼ਟੀ ਨਹੀਂ ਸੀਗੀ? ਔਰ ਹੁਣ ਤੁਸੀਂ ਕਹਿ ਰਹੇ ਹੋ, ਆ ਤੁਸੀਂ ਦੇਖ ਸਕਦੇ ਹੋ ਕਿ ਹਰ ਪਿੰਡ ਵਿੱਚ ਜਿਹੜਾ ਅਪਾਇੰਟਮੈਂਟ ਲਵੇਗਾ ਉਹ ਇਹਨਾਂ ਦਾ ਜਿਹੜਾ ਹੈਗਾ ਵਾ ਯੂਥ ਕਲੱਬ ਕੋਆਰਡੀਨੇਟਰਸ। ਔਰ ਜਦੋਂ ਕਾਰਡ ਬਣ ਜਾਵੇਗਾ, ਇੱਕ ਮਿੰਟ, ਜਦੋਂ ਕਾਰਡ ਬਣ ਜਾਏਗਾ ਤੇ ਆਹ ਲਓ ਪੜੋ, ਇਹ ਕਾਰਡ ਵੀ ਉਹਨਾਂ ਦੇ ਯੂਥ ਕਲੱਬ ਕੋਆਰਡੀਨੇਟਰਸ ਹੀ ਇਸ ਨੂੰ ਲੋਕਾਂ ਨੂੰ ਜਾ ਕੇ ਵੰਡਣ ਦੇਣਗੇ। ਇਹ ਤਾਂ ਸਰਾਸਰ ਸਿਆਸੀ ਸਕੀਮ ਹੋ ਗਈ ਔਰ ਆਪਣੀ ਪਾਰਟੀ ਦੇ ਪ੍ਰਚਾਰ ਵਾਸਤੇ ਤੁਸੀਂ ਸਾਡੇ ਖਜ਼ਾਨੇ ਦਾ ਦੁਰਉਪਯੋਗ ਕਰਨ ਚੱਲੇ ਹੋ। ਔਰ ਇਹ ਖਜ਼ਾਨਾ ਪਹਿਲੀ ਵਾਰ ਨਹੀਂ ਤੁਸੀਂ ਲੁੱਟਿਆ। ਯਾਦ ਰਹੇ ਕਿ ਇਸ ਪੰਜਾਬ ਨੂੰ ਜਦੋਂ ਮਗਰਲੀਆਂ ਸਰਕਾਰਾਂ ਛੱਡ ਕੇ ਗਈਆਂ, ਦੋ ਹਜ਼ਾਰ ਬਾਈ ਚ ਸਾਡੇ ਤੇ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਸੀਗਾ ਔਰ ਇਹ ਕਰਜ਼ਾ ਲਗਭਗ ਤੀਹਾਂ ਸਾਲਾਂ ਵਿੱਚ ਚੜਿਆ ਸੀ, ਯਾਨੀ ਕਿ ਦਸ ਸਾਲ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਕਰਜ਼ੇ ਦੇ ਇਜ਼ਾਫਾ ਹੁੰਦਾ ਸੀਗਾ, ਕਿਉਂਕਿ ਕਰਪਸ਼ਨ ਹੈ ਪੰਜਾਬ ਦੇ ਵਿੱਚ, ਮਿਸਅਪਰੋਪਰੀਏਸ਼ਨ ਆਫ ਫੰਡਸ ਆ, ਪੈਸਾ ਸਹੀ ਜਗ੍ਹਾ ਤੇ ਨਹੀਂ ਲੱਗਦਾ, ਗਲੀਆਂ ਨਾਲੀਆਂ ਤੇ ਦੁਬਾਰਾ ਦੁਬਾਰਾ ਲੱਗ ਰਿਹਾ। ਇਹ ਗੱਲਾਂ ਸਾਡੀ ਸਮਝ ਚ ਆਉਂਦੀਆਂ ਸੀ, ਲੇਕਿਨ ਤੁਸੀਂ ਤਾਂ ਕਹਿੰਦੇ ਸੀ ਅਸੀਂ ਕਰਜ਼ਾ ਘਟਾਵਾਂਗੇ, ਅਸੀਂ ਪੰਜਾਬ ਨੂੰ ਜਿਹੜਾ ਕਰਜ਼ਾ ਮੁਕਤ ਕਰ ਦੇਣਾ, ਤੇ ਪਿਛਲੇ ਚਾਰਾਂ ਸਾਲਾਂ 'ਚ ਤੁਸੀਂ ਡੇਢ ਲੱਖ ਕਰੋੜ ਰੁਪਏ ਦਾ ਇਜ਼ਾਫਾ ਕੀਤਾ। ਮਤਲਬ ਉਹ ਦਸ ਸਾਲਾਂ 'ਚ ਇੱਕ ਲੱਖ ਕਰੋੜ ਕਰਦੇ ਸੀ, ਤੁਸੀਂ ਚਾਰਾਂ ਸਾਲਾਂ 'ਚ ਡੇਢ ਲੱਖ ਕਰੋੜ। ਤੁਸੀਂ ਕਿੰਨਾ ਸਪੀਡ ਨਾਲ ਕਰਜ਼ਾ ਵਧਾਇਆ ਇਹਨਾਂ ਗੱਲਾਂ ਕਰਕੇ ਜਿਹੜਾ ਤੁਸੀਂ ਮਸ਼ਹੂਰੀਆਂ ਕਰਦੇ ਹੋ, ਕੋਈ ਖੰਭਾ ਪੰਜਾਬ 'ਚ ਨਹੀਂ ਛੱਡਿਆ, ਸਾਡੇ ਹੈਲੀਕਾਪਟਰ ਦਾ ਦੁਰਉਪਯੋਗ ਕਰਦੇ ਹੋ, ਸਾਡੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਹੋ, ਸੈਸ਼ਨ ਬੁਲਾਉਂਦੇ ਹੋ, ਉਹਦੇ 'ਚ ਕਿਸੇ ਨੂੰ ਤੁਸੀਂ ਬੋਲਣ ਨਹੀਂ ਦਿੰਦੇ। ਆਪੇ ਕਹਿੰਦੇ ਹੁੰਦੇ ਸੀ ਕਿ ਕਰੋੜ ਰੁਪਇਆ ਖਰਚਾ ਆਉਂਦਾ ਜੀ ਤੇ ਇੱਕ ਦਿਨ 'ਚ ਹੀ ਉਠਾ ਦਿੰਦੇ, ਤੇ ਹੁਣ ਤੁਸੀਂ ਪਿਛਲੇ ਘੱਟੋ ਘੱਟ ਚਾਰ ਪੰਜ ਸੈਸ਼ਨ ਤੁਸੀਂ ਐਮਰਜੈਂਸੀ ਸੈਸ਼ਨ ਬੁਲਾਏ, ਇੱਕ ਇੱਕ ਦਿਨ ਦੇ ਸੈਸ਼ਨ ਬੁਲਾਏ, ਨਾ ਕਿ ਰੈਗੂਲਰ ਬਜਟ ਇਜਲਾਸ, ਮੌਨਸੂਨ ਇਜਲਾਸ, ਵਿੰਟਰ ਇਜਲਾਸ, ਉਹ ਸਾਰੀ ਪ੍ਰਕਿਰਿਆ ਨੂੰ ਛਿੱਕੇ ਤੇ ਟੰਗਤਾ। ਔਰ ਜਿੱਥੋਂ ਤੱਕ ਇਹ ਹੈਲਥ ਇੰਸ਼ੋਰੈਂਸ ਦੀ ਸਕੀਮ ਹੈ, ਇਹ ਤੁਸੀਂ ਕੋਈ ਪਹਿਲੀ ਵਾਰ ਨਹੀਂ ਚਲਾਉਣ ਲੱਗੇ। ਇਹ ਪਹਿਲਾਂ ਸਾਡੇ ਪੰਜਾਬ ਦੇ ਵਿੱਚ ਪਿਛਲੀ ਜਿਹੜੀ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨੇ ਉਦੋਂ ਭਾਈ ਕਨ੍ਹਈਆ ਜੀ ਦੋ ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਸਕੀਮ ਚਲਾਈ ਸੀ। ਜਿੰਨੇ ਕੋਆਪਰੇਟਿਵ ਸੁਸਾਇਟੀਜ਼ ਦੇ ਮੈਂਬਰਸ ਸੀਗੇ, ਉਹਨਾਂ ਸਾਰਿਆਂ ਨੂੰ ਕਾਰਡ ਇਸ਼ੂ ਹੋਏ ਸੀਗੇ ਤੇ ਉਹ ਦੋ ਲੱਖ ਰੁਪਏ ਤੱਕ ਦਾ ਇਲਾਜ ਆਪਣਾ ਕਰਵਾ ਸਕਦੇ ਸੀ। ਕਾਫੀ ਅੱਛੀ ਚੱਲੀ ਸਕੀਮ, ਲੇਕਿਨ ਅਲਟੀਮੇਟਲੀ ਉਹ ਬੰਦ ਹੋ ਗਈ, I think probably for want of funds. ਫਿਰ ਚੱਲੀ ਅੱਗੇ ਸਕੀਮ ਇੱਕ ਭਗਤ ਪੂਰਨ ਸਿੰਘ ਹੋਣਾ ਦੇ ਨਾਮ ਤੇ, ਉਹ ਵੀ ਸਕੀਮ ਹੋ ਗਈ ਬੰਦ ਜੀ। ਫਿਰ ਕੇਂਦਰ ਸਰਕਾਰ ਨੇ ਆਯੁਸ਼ਮਾਨ ਹੈਲਥ ਇੰਸ਼ੋਰੈਂਸ ਸਕੀਮ ਕੇਂਦਰ ਸਰਕਾਰ ਨੇ ਸਾਰੇ ਦੇਸ਼ ਵਿੱਚ ਚਲਾਈ, ਉਹਦੇ ਵਿੱਚ ਸ਼ਾਇਦ ਪੰਜ ਲੱਖ ਰੁਪਏ ਤੱਕ ਦਾ ਇਲਾਜ ਪੂਰਾ ਹੁੰਦਾ ਸੀਗਾ, ਲੇਕਿਨ ਪੰਜਾਬ ਸਰਕਾਰ ਪਿਛਲੇ ਚਾਰ ਸਾਲਾਂ 'ਚ ਉਹ ਸਕੀਮ ਦੇ ਵਿੱਚ ਜਿਹੜਾ ਬਣਦਾ ਆਪਣਾ ਉਹਨਾਂ ਦਾ ਸ਼ਾਇਦ ਚਾਲੀ ਪਰਸੈਂਟ ਸ਼ੇਅਰ ਸੀਗਾ, ਉਹ ਨਹੀਂ ਪਾ ਸਕੀ ਤੇ ਆਯੁਸ਼ਮਾਨ ਵੀ ਇੱਕ ਕਿਸਮ ਦੀ ਸਕੀਮ ਜਿਹੜੀ ਆ ਉਹ ਖਤਮ ਹੋ ਗਈ ਹੈ, ਕਿਉਂਕਿ ਦੋ ਸੌ ਕਰੋੜ ਰੁਪਇਆ ਪ੍ਰਾਈਵੇਟ ਹਸਪੀਟਲਸ ਦਾ ਜਿਹੜਾ ਲੋਕਾਂ ਨੇ ਇਲਾਜ ਕਰਾਇਆ ਸੀਗਾ, ਉਹਦੀ ਅਦਾਈ ਅਦਾਇਗੀ ਬਾਕੀ ਸੀ, ਤੋਂ ਆਯੁਸ਼ਮਾਨ ਵੀ ਫੇਲ ਹੋ ਗਈ। ਹੁਣ ਤੁਸੀਂ ਬਹੁਤ ਸ਼ੋਰ ਸ਼ਰਾਬਾ ਕਰਕੇ, ਪੂਰਾ ਮੰਚ ਸਜਾ ਕੇ ਤੇ ਪੋਲੀਟੀਕਲ ਪ੍ਰੋਗਰਾਮ ਕਰਕੇ ਤੇ ਸਾਰੇ ਅਖਬਾਰਾਂ ਵਿੱਚ ਇਸ਼ਤਿਹਾਰ ਦੇ ਕੇ, ਸਾਰੇ ਟੀਵੀਆਂ 'ਚ ਦੇਸ਼ ਵਿੱਚ ਗੱਲ ਨੂੰ ਇਹ ਜਚਾਇਆ ਕਿ ਜਿਵੇਂ ਕੋਈ ਆਮ ਆਦਮੀ ਪਾਰਟੀ ਪਹਿਲੀ ਵਾਰ ਕੋਈ ਹੈਲਥ ਇੰਸ਼ੋਰੈਂਸ ਸਕੀਮ ਕਰਨ ਚੱਲੀ। ਔਰ ਤੁਸੀਂ ਪੜ੍ਹ ਲਿਆ, ਦੇਖ ਲਿਆ ਕਿ ਹੈਲਥ ਇੰਸ਼ੋਰੈਂਸ ਨਹੀਂ, ਇਹ ਪਾਰਟੀ ਦੀ ਸਕੀਮ ਬਣ ਕੇ ਰਹਿ ਜਾਣੀ ਹੈ। ਇਹਦੇ ਵਿੱਚ ਸਾਡੀ ਮੰਗ ਇਹ ਆ ਕਿ ਹੈਲਥ ਡਿਪਾਰਟਮੈਂਟ ਤੇ ਜਾਂ ਸਰਕਾਰੀ ਮੁਲਾਜ਼ਮ ਇਹਦੀ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਵੀ ਉਹੀ ਕਰਨ, ਅਪਾਇੰਟਮੈਂਟ ਵੀ ਉਹ ਲੈ ਕੇ ਦੇਣ, ਔਰ ਜਦੋਂ ਕਾਰਡ ਵੰਡੇ ਜਾਣੇ ਨੇ ਉਹ ਸਰਕਾਰੀ ਅਮਲਾ ਜਿਹੜਾ ਹੈ ਉਹ ਲੋਕਾਂ ਨੂੰ ਜਿਹੜਾ ਕਾਰਡ ਵੰਡੇ ਜਾਣ, ਨਾ ਕਿ ਤੁਹਾਡੀ ਪਾਰਟੀ ਦੇ ਵੋਲੰਟੀਅਰਸ। ਉਹਨਾਂ ਦਾ ਕੋਈ ਅਧਿਕਾਰ ਨਹੀਂ ਇਸ ਸਕੀਮ ਤੇ। ਸਾਡਾ ਪੈਸਾ ਵਾ ਪੰਜਾਬ ਦੇ ਲੋਕਾਂ ਦਾ। ਇਸ ਗੱਲ ਨੂੰ ਅਗਰ ਤੁਸੀਂ ਮਿਸਯੂਜ਼ ਕਰੋਗੇ ਫॉर ਪਾਰਟੀਜ਼ਨ ਪੋਲਿਟਿਕਸ ਤੇ ਆਈ ਐਮ ਸ਼ੋਰ ਕਿ ਅਸੀਂ ਵੀ ਕੋਸ਼ਿਸ਼ ਕਰਾਂਗੇ, ਅਸੀਂ ਇਹਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਕਿ ਇਹਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ, ਕਿਉਂਕਿ ਸਰਕਾਰ ਦਾ ਪੈਸਾ ਲੱਗਣਾ ਵਾ। ਯਾਦ ਹੈ ਭਗਵੰਤ ਸਿੰਘ ਮਾਨ ਕਹਿੰਦਾ ਹੁੰਦਾ ਸੀ ਜੀ ਇਹਨਾਂ ਨੇ ਤਾਂ ਪਤੀਲਿਆਂ ਤੇ ਵੀ ਫੋਟੋਆਂ ਲਾਤੀਆਂ ਜੀ। ਹੁਣ ਜਦੋਂ ਆਪਾਂ ਪਤੀਲਾ ਮਾਂਜਾਂਗੇ, ਵਿੱਚੇ ਢੀਂਡਸਾ ਤੇ ਬਾਦਲ ਮਾਂਜ ਜਾਣਗੇ। ਤੇ ਹੁਣ ਭਾਈ ਸਾਹਿਬ ਤੁਸੀਂ ਤਾਂ ਗਲਾਸਾਂ ਤੇ ਵੀ ਫੋਟੋ ਲਾਈ ਆ। ਯਾਦ ਆ ਤੁਹਾਨੂੰ ਜਿਹੜੇ ਤੀਰਥ ਯਾਤਰਾ ਬੱਸਾਂ ਜਾਂਦੀਆਂ ਨੇ, ਉਹਦੇ ਜਿਹੜੇ ਗਲਾਸ ਰੱਖੇ ਨਾ ਪਾਣੀ ਪੀਣ ਵਾਸਤੇ, ਭਗਵੰਤ ਸਿੰਘ ਮਾਨ ਨੇ ਉਹਦੇ ਤੇ ਵੀ ਆਪਣਾ ਨਾਮ ਛਪਾਇਆ। ਅੱਜ ਇੰਨੇ ਆਟੇ ਦਾਲ ਦੀਆਂ ਸਕੀਮਾਂ ਜਾਂਦੀਆਂ, ਉਹਦੇ ਤੇ ਫੋਟੋਆਂ ਛਪਾਈਆਂ। ਬੱਸਾਂ ਦੇ ਮਗਰ ਬੇਤਹਾਸ਼ਾ ਬੋਰਡ ਲਾਏ ਪਏ ਨੇ, ਏਅਰਪੋਰਟਾਂ ਤੇ, ਰੇਲਵੇ ਸਟੇਸ਼ਨਾਂ ਤੇ। ਇੰਨੀ ਜ਼ਿਆਦਾ ਤਾਂ ਕਦੇ ਕਿਸੇ ਨੇ ਮਸ਼ਹੂਰੀ ਕੀਤੀ ਨਹੀਂ ਸੀ, ਲੇਕਿਨ ਮੈਂ ਆ ਦਸ ਲੱਖ ਹੈਲਥ ਇੰਸ਼ੋਰੈਂਸ ਸਕੀਮ ਬਾਰੇ ਕਹਿਣਾ ਚਾਹੁੰਦਾ ਤੇ ਇਹ ਅਲਟੀਮੇਟਲੀ ਤੁਸੀਂ ਦੇਖ ਲੈਣਾ, ਇਹਨਾਂ ਨੇ ਅਖੀਰਲੇ ਸਾਲ ਵਿੱਚ ਲਿਆਂਦੀ ਹੈ। ਆਪਾਂ ਲੋਕਾਂ ਨੂੰ ਮੂਰਖ ਬਣਾਉਣ ਦਾ ਉਪਰਾਲਾ ਵਾ। ਇਹਦੀ ਪਹਿਲਾਂ ਤਾਂ ਰਜਿਸਟ੍ਰੇਸ਼ਨ ਤੇ ਅਲਟੀਮੇਟਲੀ ਕਾਰਡ ਕੂਡ ਵੰਡਦਿਆਂ ਨੂੰ ਦੋ ਚਾਰ ਮਹੀਨੇ ਲੰਘਾ ਦੇਣੇ ਨੇ, ਔਰ ਜਦ ਨੂੰ ਲੋਕਾਂ ਨੇ ਇਲਾਜ ਕਰਾਉਣ ਜਾਣਾ ਵਾ ਤੇ ਤੁਸੀਂ ਦੇਖ ਲੈਣਾ ਕਿ ਇਹਦਾ ਬੈਨੀਫਿਟ ਜਿਹੜਾ ਲੋਕਾਂ ਨੂੰ ਨਹੀਂ ਮਿਲੇਗਾ, ਕਿਉਂਕਿ ਸਰਕਾਰ ਅੱਜ ਸਾਢੇ ਚਾਰ ਲੱਖ ਕਰੋੜ ਰੁਪਏ ਦੀ ਕਰਜ਼ਈ ਆ। ਔਰਤਾਂ ਨੂੰ ਪੈਸਾ ਨਹੀਂ ਦੇ ਕੇ ਦੇ ਸਕੇ ਪਿਛਲੇ ਚਾਰ ਸਾਲਾਂ ਵਿੱਚ, ਤੇ ਹੁਣ ਇਲੈਕਸ਼ਨ ਈਅਰ ਹੋਣ ਕਰਕੇ ਇੰਸ਼ੋਰੈਂਸ ਸਕੀਮ ਵੀ ਲਾਂਚ ਕਰਤੀ, ਔਰਤਾਂ ਨੂੰ ਵੀ ਪੈਸੇ ਦਿਆਂਗੇ। ਇਹ ਸਰਾਸਰ ਸਾਰਾ ਇੱਕ ਲੋਕਾਂ ਦੇ ਅੱਖਾਂ ਵਿੱਚ ਘੱਟਾ ਪਾਉਣ ਤੋਂ ਇਲਾਵਾ ਕੁਝ ਨਹੀਂ। ਪਰ ਜਿਹੜਾ ਇਹ ਇਸ ਦਾ ਸਿਆਸੀਕਰਨ ਕੀਤਾ ਜਾ ਰਿਹਾ, ਉਸ ਨੂੰ ਬੰਦ ਹੋਣਾ ਚਾਹੀਦਾ, ਔਰ ਇਹਦੀ ਸਾਰੀ ਜਿਹੜੀ ਪ੍ਰਕਿਰਿਆ ਹੈ ਉਹ ਸਰਕਾਰੀ ਅਮਲਾ ਜਿਹੜਾ ਤੁਹਾਡੇ ਕੋਲ ਹੈ ਇਸ ਵਕਤ, ਕੋਈ ਅਮਲੇ ਦੀ ਘਾਟ ਨਹੀਂ ਗੀ, ਉਹ ਸਾਰੇ ਸਰਕਾਰੀ ਅਮਲਾ ਇਸ ਦੀ ਸਕੀਮ ਨੂੰ ਇੰਪਲੀਮੈਂਟ ਕਰੇ ਔਰ ਲੋਕਾਂ ਤੱਕ ਕਾਰਡ ਡਿਸਟ੍ਰੀਬਿਊਸ਼ਨ ਕਰਨ ਤੱਕ ਜਾਵੇ। ਜਾਇਜ਼ ਜਿਹੀ ਗੱਲ ਕੀਤੀ, ਅਗਰ ਠੀਕ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।